ਓ ਮਿਸਤਰੀਆ, ਉਹ ਗੱਲ ਸੁਣ ਕੇ ਜਾਈਂ ਮਾੜੀ ਜਿਹੀ ਯਾਰ।
ਹਾਂ ਬਾਈ, ਦੱਸ ਕੀ ਹੋਇਆ?
ਓਏ ਹੋਣਾ ਕੀ ਆ, ਮੋਟਰ ਜਿਹੀ ਬਾਹਰ ਕੱਢਣੀ ਆ।
ਤੇ ਫਿਰ ਕੱਢ ਲਾ, ਮੈਂ ਕਿਹੜਾ ਜੇਸੀਬੀ ਲਈ ਫਿਰਦਾ।
ਓਹੋ, ਉਹ ਮਿਸਤਰੀਆ, ਮੇਰੇ ਕਹਿਣ ਦਾ ਮਤਲਬ ਮੋਟਰ ਤੈਨੂੰ ਵਿਖਾਉਣੀ ਆ, ਤਾਂ ਹੀ ਤੈਨੂੰ ਬਾਜ ਮਾਰੀ ਆ।
ਯਾਰ ਵਿਖਾਉਣ ਨੂੰ ਤੂੰ ਮੈਨੂੰ ਜਹਾਜ਼ ਵਿਖਾਉਣਾ? ਸੋਢੀ ਮੋਟਰ ਆ, ਵੇਖ ਲਾ।
ਓਹੋ, ਉਹ ਮਿਸਤਰੀਆ, ਪਹਿਲਾਂ ਤਾਂ ਮੈਨੂੰ ਐਂ ਦੱਸ, ਤੇਰਾ ਖਾਧਾ ਕੀ ਆ?
ਮੇਰੀ ਫੀਮ ਖਾਧੀ ਵੀ ਆ, ਖਾਣੀ ਆ?
ਨਾ ਓਏ ਭਰਾਵਾ, ਰੱਬ ਇਹੋ ਜਿਹੇ ਕੰਮਾਂ ਤੋਂ ਬਚਾਈ ਰੱਖੇ।
ਨਾ ਜਿਹੜੀ ਚੀਜ਼ ਤੋਂ ਤੂੰ ਬਚਣਾ ਸੀ, ਰੱਬ ਨੇ ਉਹ ਤੋਂ ਤਾਂ ਬਚਾਇਆ ਨਹੀਂ। ਘਰ ਵਾਲੀ ਤੋਂ ਤਾਂ ਨਿੱਤ ਵੇਲਣੇ ਖਾਨਾ।
ਯਾਰ ਕਿਉਂ ਮਿੱਟੀ ਪੱਟੀ ਜਾਂਦਾ? ਜਿਹੜਾ ਕੰਮ ਕਰਨ ਵਾਲਾ ਉਹ ਕਰ।
ਦੱਸ ਕੀ ਕਰਾਂ?
ਉਹ ਕਰਨਾ ਕੀ ਆ, ਮੋਟਰ ਪਾਣੀ ਨਹੀਂ ਦਿੰਦੀ।
ਯਾਰ ਮੋਟਰ ਮੱਝ ਗਾਂ ਆ ਗਿਆ ਜਿਹੜਾ ਪਾਣੀ ਨਹੀਂ ਦਿੰਦੀ, ਦੁੱਧ ਨਹੀਂ ਦਿੰਦੀ? ਮੋਟਰ ਪਾਣੀ ਚੱਕਦੀ ਹੁੰਦੀ ਆ।
ਓਹੋ, ਉਹ ਭਰਾਵਾ ਕੁਛ ਵੀ ਆ, ਇਹਨੂੰ ਚੈੱਕ ਤਾਂ ਕਰ, ਦੇਖ ਤਾਂ ਲੈ, ਠੀਕ ਤਾਂ ਕਰ ਇਹਨੂੰ।
ਪਹਿਲਾਂ ਐਂ ਦੱਸ, ਅੱਜ ਦਿਨ ਕੀ ਆ?
ਅੱਜ ਦਿਨ ਐਤਵਾਰ।
ਐਤਵਾਰ ਨੂੰ ਯਾਰ ਛੁੱਟੀ ਹੁੰਦੀ ਆ, ਤੈਨੂੰ ਪਤਾ ਨਹੀਂ?
ਓਹੋ, ਉਹ ਯਾਰ ਇਹਦਾ ਐਤਵਾਰ ਨਾਲ ਕੀ ਸਬੰਧ ਆ?
ਓਹੋ ਯਾਰ, ਤੈਨੂੰ ਕਿਸੇ ਨੇ ਦੱਸਿਆ ਨਹੀਂ ਕਿ ਛੁੱਟੀ ਵਾਲੇ ਦਿਨ ਸਾਰਾ ਕੁਝ ਬੰਦ ਹੁੰਦਾ? ਤਾਂ ਹੀ ਤਾਂ ਇਹ ਪਾਣੀ ਨਹੀਂ ਚੱਕਦੀ। ਇਹ ਨਹੀਂ ਭਰਾਵਾ ਅੱਜ ਚੱਲਦੀ।
有人。